ਲੈ ਲੈ, ਇੱਕੋ ਤੇ ਡਾਉਣੀ ਆ। ਸਾਡੇ ਕੋਲ ਹੈ ਇੱਕ ਗੁੱਡੀ ਆ।
ਚੱਲ ਜਿੰਨੀ
ਨਹੀਂ, ਪਈਆਂ ਥੱਲੇ, ਪਈਆਂ ਥੱਲੇ।
ਓ ਬੋਇਓ, ਏਦਾਂ ਹੁੰਦਾ ਸ਼ੈਤਾਨੀ ਕਰੀ ਦੀ, ਹੋਰ ਕੀ ਆ। ਚੱਲ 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 ਚੱਲ, ਤਾਂ ਚੁੱਕ ਰਾ ਗੁੱਡੇ ਤੋਂ ਬਸ, ਉਹ ਗਈ। ਓਏ ਇੱਕ ਹੋਰ ਪੈ ਗਿਆ, ਇੱਕ ਹੋਰ ਪੈ ਗਿਆ। ਚੱਲ ਚੱਲ, ਉਹ ਲੈ, ਤਲਾਵਾਂ ਤੇ ਪੈ ਗਿਆ, ਤਲਾਵਾਂ ਤੇ ਪੈ ਗਿਆ, ਤਲਾਵਾਂ ਤੇ ਪੈ ਗਿਆ ਹੁਣ ਆਪਣਾ।
ਕੋਈ ਨਹੀਂ, ਦੇਖੀ ਜਾਊਗੀ ਹੁਣ।
ਉਹ ਨੀਲਾ ਜਿਹਾ ਗੁੱਡਾ ਆਪਣਾ ਆ ਜਿਹੜਾ ਤਲਾਵਾਂ ਤੇ ਪੈ ਗਿਆ, ਖਿੱਚਣਾ ਪੈਣਾ ਵਾ। ਗਿਆ ਗੁੱਡਾ ਹੇਠਾਂ।
ਕਿੱਦਾਂ ਠਾ ਵੜ ਗਿਆ ਦਿੱਤੀ ਓਏ।
ਓ ਜਾ ਓਏ, ਆ ਭਰਾ ਨੇ ਕਰਦਾ ਗੁੱਡਾ ਫੜ ਲਿਆ ਜੀ ਚੇਰਾ
ਚੱਕੋ ਨਾ ਕੋਈ ਤੇ ਨਾ। ਉਹ ਲੈ ਵੱਡਿਆਂ ਨੂੰ
ਮੇਰੇ ਮੁੰਡਾ ਡੋਰ ਤੇ ਪਿਆ ਕੇ ਕੀ ਨੀ ਕਹਿੰਦੇ ਆ, ਜੈਕਟ ਤੇ ਪਿਆ ਕੇ ਮੇਰਾ ਪਤਾ ਨੀ ਲੱਗਾ ਤੇ ਯਾਰ ਗੁੱਡਾ ਵੇਖਣਿਆ।
ਜਗੜ ਤੇ ਆਪਣੇ ਆਪ ਹੀ ਤੁਹਾਨੂੰ ਨੀ ਪਤਾ ਲੱਗਾ। ਆਹ ਗੁੱਡਾ ਭਰਾ ਨੇ।
ਡੋਰ ਬੰਨ, ਡੋਰ ਬੰਨ ਮਗਰ। ਆ ਜਿਹੜਾ
ਆਹੋ, ਇਹ ਇਹ ਆ, ਡੈਡੀ ਵੀ ਆ ਗਈ।
ਆ ਵਧੀਆ, ਬਹੁਤ ਵਧੀਆ
ਆ ਜਾਓ ਤਾਂ ਧਿਆਨ ਨਾਲ ਆਇਓ, ਅਸੀਂ ਤਾਂ ਗਾਡਰਾਂ ਤੇ ਘੁੰਮਣ ਡੇ।
ਗੁੱਡਾ, ਬੜਾ ਵਧੀਆ, ਬਹੁਤ ਵਧੀਆ,
ਹੂੰ ਹੂੰ
ਬੜਾ ਸੋਧੀ। ਹਾਂ ਹਾਂ, ਹੋਰ ਓਕੇ ਕੇ ਫੜ ਲੈ, ਘੁੰਮੀ ਜਾਂਦਾ ਥਾਂ ਆਈ ਜਾਂਦਾ।
ਓਕੇ ਆ ਕੰਮ
ਤੇ ਚੁੱਕ ਫਿਰ ਕੀ ਹੁੰਦਾ?
ਚੁੱਕਾ ਡੰਡਾ ਜਾ ਹੀ ਨਹੀਂ ਨਾ ਹੁੰਦੀ।
ਯਾਰ
ਲੈ ਮਿੱਤਰਾ, ਓਏ ਗੁੱਡਾ ਡਾਉਣਾ, ਤਰਲੇ ਲੈਣ ਡਿਆ, ਤਰਲੇ ਤਰਲੇ ਲੈਣ ਡਿਆ ਵੇ ਸੀ, ਗੁੱਡੇ ਲੁੱਟਣ ਡਿਆ। ਹਾਂ, ਲੁੱਟਣ ਡਿਆ ਆ। ਓਏ ਓਏ ਲੁੱਟਣ ਡਿਆ, ਲੁੱਟਣ ਡਿਆ ਵਾ।
ਤਾਂ ਇਹਨਾਂ ਨੇ। ਉਹ ਦੀਪ, ਤੈਨੂੰ ਕਾਂਡੀਆਂ ਪਾਉਣੀਆਂ ਈ ਓਏ, ਤੈਨੂੰ ਕਾਂਡੀਆਂ ਪੈਣੀਆਂ ਈ ਤੈਨੂੰ।
ਓਏ ਓਏ, ਪਾਤਾ
ਬੁੱਲ ਵੜਨ ਲੱਗਾ ਗੁਰੂ ਤੂੰ ਤੇ ਉਹਦਾ ਤੇ। ਹੈਂ? ਚੱਲ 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 ਚੱਲ, ਲਮਕਾ ਦੇ, ਤਾਂ ਚੁੱਕ ਰੱਖ, ਤਾਂ ਚੁੱਕ ਕੇ ਹੁਣ ਤਾਂ ਚੁੱਕਣਾ ਗੁੱਡਾ, ਗੁੱਡਾ ਤਾਂ ਚੁੱਕ ਕੇ ਰੱਖ।
ਉਹ ਬਾਬਾ ਵਾਲਮ ਕਾ ਦੇ ਆਏ ਫਿਲਪੁਲ।
ਓਏ ਯਾਰ ਗੁੱਡਾ ਫੜ। ਆਇਓ ਰੋ ਆ ਗਈ ਓ ਮੇਰੇ ਵੀਰਿਓ, ਪੀਓ
ਉਹ ਥੋੜੀ ਪੀ ਭਰਾਵਾ,
ਮੁੜ ਕੇ ਅੱਧੀ ਰਾਤ ਡਾਕਟਰ ਕੋ ਆਖਣਾ ਜਾਣਾ।
ਉਹ ਥੋੜੀ ਪੀਲਾ, ਬਾਹਰ ਟੱਟੀਆਂ ਲੱਗ ਜਾਣੀਆਂ ਈ ਓ।
ਪੀ ਲੈ। ਦਾਦਾ ਹੀ ਬਿਮਾਰ ਹੁੰਦਾ ਵੇਖਣਾ ਚਾਹੁੰਦਾ ਤੈਨੂੰ।
ਲੈ ਕੇ ਆਇਆ ਮੈਂ ਕਿਹਾ ਨਿਆਣੇ ਦੇ
ਪੀ ਲੋ ਯਾਰ ਰਹੋ। ਮੇਰਾ ਜੇ ਬਾਪੂ ਅੱਜ ਇਸ਼ਤ ਕੰਡਿਆ ਵਾ ਨਾ, ਕੋਈ ਕਾਰਨ ਹੀ ਆ। ਸਵੇਰੇ ਉਹਨੇ ਦਿਹਾੜੀ ਲਾਉਣੀ ਆ।
ਤੁਪਕਾ ਮਾਰਦੇ ਸਾਰੇ ਮਗਰੋਂ ਪਲੋਚੇ ਹੀ ਜਾਵੇ।
ਹਾਂ, ਥੱਲੇ ਉੱਤੇ ਹੋਣਾ ਵਾ। ਚੱਲ ਆ ਗਿਆ, ਰੋਜ਼ ਆਉਂਦਾ।
ਛੱਡ ਰਹਿਣ ਦੇ।
ਪੋਟੀ ਕੀਤੀ ਨੇ ਰੋਜ਼ਾ ਨੇ, ਪੋਟੀ ਕੀਤੀ ਆ। ਆਉਣ ਲੱਗਾ ਦਾਦਾ ਥੱਲੇ ਹੀ, ਦਾਦੇ ਕਰਕੇ ਆਉਂਦੀ ਉੱਤੇ।
ਉਹ
ਕਹਿੰਦੀ ਤੁਸੀਂ, ਕਹਿੰਦੀ ਤੁਸੀਂ ਜਾਓ, ਮੇਰਾ ਦਾਦਾ ਲੈਣ ਆਉਣ ਲੱਗਾ।
ਆਜੋ ਆਜੋ ਆਜੋ, ਆ ਗਏ ਜੀ।
ਸੰਗਤਾਂ ਆ ਗਈਆਂ ਵਾਂ।
ਆ ਆਜੋ ਆਜੋ। ਓ ਜੀਆ ਮੋਤੀ, ਓ ਜੀਆ ਮੋਤੀ, ਆ ਲੈਂਦੇ ਪੰਜ ਤਾਰਾ ਠੇਕੇ ਉੱਤੇ ਜਾ ਕੇ ਟੁੱਟਿਆ। ਆ ਗਏ, ਚੱਲ ਠੀਕ ਆ।
ਤੇ ਗੁੱਡੇ ਤੇ ਬਥੇਰੇ ਪਏ ਇੱਥੇ ਤੇ।
ਗੁੱਡੇ ਦੇ ਐ ਲੈਣ ਦੇ ਚੀਜ਼ੇ ਨੇ। ਚੱਲ ਠੀਕ ਆ ਯਾਰ, ਕੋਈ ਨਾ ਕੋਈ ਲਿਆਂਦਾ ਕਿ ਨਹੀਂ ਹੈ।
ਇਹ ਵੇਖ ਲਓ, ਅਨੋਖੀ ਚੀਜ਼ ਲਿਆਈ ਦੀ ਨਾ।
ਇਹਨੂੰ
ਹਾਂ, ਬਾਕੀ ਦੇ ਸਾਰੇ ਡੰਮ ਦੇ।
ਲਿਆਂਦਾ। ਲੈ ਵੀ ਹੁਣ ਇੱਧਰ ਆਪਣਾ ਭਾਜੀ ਲੱਗੇ ਨੇ ਗੁੱਡੀ ਡਾਉਣ। ਘਰੇ ਤਾਂ ਡਾ ਕੇ ਆਇਆ ਕਹਿੰਦੀ ਮੈਂ ਕਿਹਾ ਚੱਲ ਇੱਥੇ ਵੀ ਦਮ ਵੇਖ ਲਓ, ਕਿਉਂਕਿ ਇੱਧਰ ਦੀ ਹਵਾ ਕੁਝ ਹੋ ਰਿਹਾ ਹੈ। ਪੇਚਾ ਲਾ ਦੋ ਬਾਬਾ ਜੀ ਦਾ ਮਜ਼ਾ ਜਿਹਾ ਲੈਣਾ ਆ।
ਨਹੀਂ ਨਹੀਂ, ਨਜ਼ਾਰੇ ਵੀ ਲੈਣ ਡੇ ਆ ਗਏ।
ਨਹੀਂ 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 ਨਹੀਂ, ਉਹ ਉਹਨੂੰ ਲਾਓ, ਪਰਲੇ ਨੂੰ, ਪਰਲੇ ਨੂੰ ਲਾਓ। ਕਿ ਬੋ ਹੋ ਗਿਆ ਉਹ ਬੋ ਹੀ ਗੁਰੂਆ ਉਹ। ਉਹਨੂੰ ਉਹਨੂੰ ਦੂਜੇ ਨੂੰ ਉਹਨੂੰ ਇੱਧਰ ਦਸ ਹੁਣੀ ਤਾਂ ਇੱਧਰ ਆਪਣੇ ਭਰਾ ਡੇ ਨੇ ਗਾੜੀ ਗੁੱਡੀ ਡਾਉਣ ਡੇ ਆ। ਕਰੋ ਚੱਕਦੀ ਜਰਾ।
ਨਹੀਂ ਕੱਢਣਾ।
ਨੇ ਕਿੱਧਰ ਨੂੰ ਕਿੱਧਰ ਨੂੰ ਤਣਾਅ ਨਹੀਂ ਨਹੀਂ, ਡਾ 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 ਵੀ ਕੰਨੀ ਦੇ।
ਪਿੱਛੇ ਕੰਨੀ ਦੇ ਕੰਨੀ ਦੇ ਤੂੰ।
ਡੋਰ ਬੰਨ ਲਓ ਦੋਵਾਂ
ਉਹ
ਅੱਜ ਭੈਣ ਚੋ ਇਦਾਂ ਹੀ
ਸਾਈਡਾਂ।
ਨਹੀਂ ਨਹੀਂ, ਕੋਈ ਨਹੀਂ, ਕੋਈ ਨੀ, ਕਰਨ ਦੇ ਕਰਨ ਦੇ, ਨੰਦ ਲੈਣ ਦੇ ਹੈਂ।
ਚੜਾਉਣਾ ਇਹਨੂੰ। ਓਏ, ਅੱਜ ਇਦਾਂ ਹੀ ਚੜਾਉਣਾ ਹੈ ਭੈਣ ਜੋ ਮਰਜੀ ਹੋ ਜੇ।
ਹਾਂ, ਇਦਾਂ ਚੜਾਉਣਾ ਜੇ ਮਰਜ਼ੀ ਹੋ ਜੇ, ਜਾਂ ਤੇ ਇਹ ਚੜ ਜੂਗਾ ਤੇ ਜਾਂ ਫਿਰ ਮੈਂ।
ਚੱਲ, ਜਾਂ ਇਹ ਚੱਲ ਜੂ ਜਾਂ ਅਸੀਂ ਥੱਲੇ ਚੱਲ ਜਾਂਗੇ।
ਠੀਕ ਆ, ਚੱਲ ਚੜ ਗਏ ਚੜ ਗਏ ਚੜ ਗਏ ਚੜ ਗਏ। ਦੇ ਢਿੱਲ, ਦੇ ਢਿੱਲ, ਢਿੱਲ ਦੇ ਦੇ ਹੁਣ।
ਕਿਉਂ ਓ ਭਾਈਆ, ਕਰ ਗੱਲ।
ਉਹ ਦੇ ਦੇ ਢਿੱਲ ਭਾਈਆ ਕਰੇ ਉੱਥੇ।
ਉਹ ਪਿਓ ਦਿਆ,
ਉਹ ਰਹਿ ਗਈ, ਬਾਹਰ ਰਹਿ ਗਈ ਇਹ ਲੱਲਾ।
ਉਹ ਪਰ ਆਇਆ।
ਜਿੰਨਾ ਮਰਜ਼ੀ ਜ਼ੋਰ ਲਾ ਲਾ, ਉੱਡਣਾ ਹੀ ਜੋ ਮਰਜ਼ੀ ਕਰ।
ਕਿਹੜਾ ਕੰਮ ਤੇ ਡੀਕਣ ਡਿਆ? ਉਹ ਫੜ ਹੋਵੇ ਪਰ ਨਾ ਬਾਲਿਆਂ ਤੋਂ ਨਾ ਲੰਘ ਲੈਂਦੇ ਉਹਨਾਂ ਇੱਧਰ ਗਾਂਹ ਹੋ।
ਲਿਆਓ, ਪਾਓ। ਪਿੰਨੀ ਪੁੰਨੀ ਤੇ ਲਿਆਓ ਹੁਣ।
ਆ ਪਿੰਨੀਆਂ ਬਣੀਆਂ ਗਏ ਆ ਤੇਰੇ ਸਦਕੇ। ਕਹਿੰਦਾ ਪਿੰਨੀਆਂ ਲਿਆ ਜਰਾ, ਮੈਂ ਕਿਹਾ ਮੁੰਡੀਆਂ ਅੱਜ ਬਣ ਕੇ।
ਕਿੰਨੀਆਂ? ਕੀ ਮੁੰਡੇ?
ਤੇ ਮਿਲਦੀ
ਲੈ ਵੀ ਆਹ ਸਮਾਂ ਡੀਕਦੇ ਨੂੰ ਬਹੁਤ ਟਾਈਮ ਹੋ ਗਿਆ ਤੇ ਅੱਜ ਸਾਡੇ ਟੱਬਰ ਸਾਰਾ ਇਕੱਠਾ ਹੋਇਆ ਵਾ। ਠੀਕ ਆ, ਕਰੋ ਚੈੱਕ ਸਾਡਾ ਟੱਬਰ। ਠੀਕ ਹੈ, hargun ਸੌਂ ਗਈ ਹੈ।
hargun ਸੋ ਗਈ।
ਇੱਧਰ ਪਤਾ ਨਹੀਂ।
ਸਾਡੇ ਪਰ ਇੱਕ ਮੈਂਬਰ ਦਾ ਨੱਕ ਚੰਗਾ ਲੰਮਾ ਜਿਹਾ ਵੇ।
ਨਹੀਂ, ਉਹ ਨੱਕ ਦੀ ਤੇ ਗੱਲ ਵੱਖਰੀ ਆ। ਨਹੀਂ ਦਿਨੇ ਦਾ ਤੇਲ ਗੱਡੀ 'ਚ ਫੂਕ ਦੋ।
ਮੰਮੀ ਕਹਿੰਦੀ ਕਾਲੇ ਨੰਗਲ ਤੋਂ ਪਾਥੀਆਂ ਲੈ ਆਓ। ਸਹੀ ਕਿੰਨੇ ਆਖਣਾ ਬੜੇ ਐਮ ਜੀ ਹੈਕਟਰ ਦੇ ਵਿੱਚ ਪਾਥੀਆਂ ਲੈਣ ਆਏ ਆ ਓਏ।
ਰੁਪਈਏ ਰੁਪਈਏ ਹਜ਼ਾਰ।
ਕਾਲੇ ਨੰਗਾ ਤਾਂ ਕੋਈ ਘਰ ਹੀ ਨਹੀਂ ਗਾ।
ਕਿੱਡੇ ਲੈਣ ਲਾਟ ਤੇ ਮੁੜ ਕੇ
ਨਾ ਕਾਲੇ ਨੰਗਲ ਤੇ ਭਲਾ ਸਾਰੇ ਉਹ ਆਪਣਾ ਹੋਰ ਹੀ ਲੋਕ ਰਹਿਣ ਡਏ ਆ ਨਾ।
ਮੁੜ ਕੇ ਚੈਨੀਆਂ ਗਹਿਣੇ ਪਾ ਪਾ ਕੇ ਤੇ ਪੈਸੇ ਲੰਮ ਇਕੱਠੇ
ਪਿੰਡ 'ਚ ਹੜ੍ਹ ਆਇਆ ਸੀ।
ਨਹੀਂ, ਜਿੱਥੇ ਕਿਤੇ ਪੱਥਰਾਂ ਲੱਗੀਆਂ ਵਾ ਨਾ।
ਕਰਦੇ ਫਿਰਦੇ।
ਸਹੀ ਗੱਲ, ਕਿੰਨੀ ਧੁੰਦ ਪਈ ਤੇ ਟ੍ਰੇਨ ਉਹ ਵੇਖਿਓ, ਲੈ ਦਿਖਦੀ ਨਹੀਂ ਓਏ ਇਹਦੇ।
ਆਹ ਤੇ ਕੈਮਰੇ ਚੋਂ ਨਹੀਂ ਦਿਖਦਾ ਲੈ।
ਆ ਵੇਖੋ ਕੁਛ ਵੀ ਨਹੀਂ, ਉਹ ਟ੍ਰੇਨ ਹਾਂ ਲੱਗ ਗਈ ਆ ਜੇ।
ਆਹੋ, ਇਹ ਸਾਲਾਂ ਦੇ ਉਹ ਲੱਕੜ ਨਹੀਂ ਐਦਾਂ ਜੀਆਂ ਨਾਲ ਸਾਰੇ ਕੰਮ ਸੋਭਦੇ।
ਲੈ ਉਹ ਗਈ। ਮੈਂ ਯਾਰ ਇੱਧਰ
ਗੁਰੂ ਰਾਮਦਾਸ ਨੇ ਕਿਰਪਾ ਕੀਤੀ ਬਾਬੇ ਨਾਨਕ ਨੇ।
ਚਲੋ ਯਾਰ ਪਾਓ ਯਾਰ।
ਪਰ ਇਹਨੂੰ ਖਲੋ ਜਾ, ਹੌਸਲਾ ਨਹੀਂ।
ਲੈ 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 ਆਹ ਕਾਂਡਿਆ ਡੈਡੀ। ਓਹੋ ਚੱਲ
ਘੁੰਮਣ ਵਾਲੇ ਪਾਸੇ ਹੁਣ ਸੱਦ ਲਿਆ ਜੀ।
ਕੁਰਸੀ ਤੇ ਬਹਿ ਕੇ ਹੀ ਪਾ।
ਚੱਲ ਭਰਾ ਖਲੋ ਕੇ ਕਰੀਦਾ ਆ, ਖਲੋ ਕੇ।
ਖਲੋ ਕੇ।
ਅੱਜ ਕਰ ਚੱਲੀ।
ਚੱਲ ਯਾਰ।
ਭਰੀ ਆਵੀਂ
ਭਰੀ ਆਵੀਂ ਸੱਖਣੀ ਜਾਵੀਂ,
ਸੱਖਣੀ ਜਾਈ।
ਹਾਂ
ਭਰੀ ਆਵੀਂ,
ਭਰੀ ਆਵੀਂ ਸੱਖਣੀ ਜਾਈ।
ਭਰੀ ਆਵੀਂ ਸੱਖਣੀ ਜਾਵੀਂ।
ਹਾਂ, Very good.
ਰਿਉੜੀਆਂ ਕਿੱਥੇ ਆ ਚਿਰਮੜੇ?
ਹਾਂਜੀ, ਰਿਓੜੀਆਂ ਨਹੀਂ ਮਿਲੀਆਂ, ਗੱਚਕ ਮਿਲੀ ਆ।
ਉਹ ਹੀ ਸਹੀ।
ਚਿੜਵੜਾ ਪਏ ਸੀ, ਚਿੜਵੜੇ ਕਿੱਥੇ ਆ?
ਉਹ ਵੀ ਵਿੱਚ ਪਾਏ ਆ।
ਬੋਲਣਾ ਵੀ ਨਾਲੋਂ ਨਾਲ ਹੀ,
ਮੇਰੇ ਕੋਲ ਨਹੀਂ ਬੋਲਿਆ ਜਾਣਾ।
ਆ ਜਾਓ।
ਭਰੀ ਆਵੀਂ।
ਕਿਉਂ ਕੀ ਗੱਲ ਤੁਸੀਂ ਥੱਥੇ ਜੇ?
ਆਹੋ, ਉੱਠ ਜਾ ਤੂੰ।
ਬੋਲੋ ਤੁਸੀਂ, ਇੱਕ ਹੋ ਗਿਆ।
ਭਰੀ ਆਵੀਂ ਸਖਣੀ ਜਾਵੀਂ।
ਹਾਂ
ਸੱਤ ਵਾਰੀ ਕਰਨਾ ਹੀ ਗਿਣਤੀ ਨੇ, ਦੋ ਵਾਰੀ ਪਾਤੀ ਉਹ।
ਭਰੀ ਆਵੀਂ,
ਭਰੀ ਆਵੀਂ ਸੱਖਣੀ ਜਾਵੀਂ, ਚਾਰ ਵਾਰੀ ਭਰੀ
ਆਪਣੇ ਖਾਣ ਜੋਗੇ ਬਚਤ
ਭਰੀ ਆਵੀਂ ਸੱਖਣੀ।
ਆਵੀਂ ਸੱਖਣੀ ਜਾਵੀਂ। ਵਿੱਚ ਰਿਉੜੀਆਂ ਜੀਆਂ ਵੀ ਪਾ।
ਚੁਣ ਚੁਣ ਕੇ ਪਾਉ।
ਭਰੀ ਆਵੀਂ ਸੱਖਣੀ ਜਾਵੀਂ।
ਬਸ ਠੀਕ ਆ।
ਭਾਵੇਂ ਇੱਕ ਦੋ ਚੈ ਭਾਉ ਉਹ ਪਾਉਣੀ ਚਾਹੀਦੀ ਚੋਰੀ ਵਾਲੀ। ਭਰੀ ਆਵੀਂ ਸੱਖਣੀ, ਸੱਤ ਵਾਰੀ ਹੋ ਗਈ।
ਆਇਓ।
ਹਾਂ
ਚੱਲ ਇੰਨੀਆਂ ਕੀ ਗੱਲ ਵਾ।
ਇੰਨੀਆਂ ਕਰਾਉਂਦੇ ਜੇ ਤੁਸੀਂ ਤਾਂ ਪਾਗਲ ਹੀ ਕਰਤਾ ਮੈਨੂੰ। ਹਾਂ,
ਚਲੋ,
ਹਾਂ,
ਇੰਨੀਆਂ ਥੋੜੀ।
ਥੋੜੀ ਥੋੜੀ ਸੱਤ ਵਾਰੀ
ਥੋੜੀਆਂ ਥੋੜੀਆਂ।
ਦੋ ਵਾਰ।
ਪਾਉਣੀਆਂ। ਭਰੀ ਆਵੀਂ ਸੱਖਣੀ ਜਾਈ, ਭਰੀ ਆਵੀਂ
ਭਰੀ
ਭਰੀ ਆਵੀਂ ਸੱਖਣੀ
ਸੱਖਣੀ
ਆਵੀਂ ਸੱਖਣੀ ਜਾਵੀਂ।
ਜਾਈ,
ਵਾਹਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਕਿਰਪਾ।
ਭਰੀ ਆਵੀਂ ਸੱਖਣੀ ਜਾਈ,
ਭਰੀ ਆਈ ਸੱਖਣੀ ਜਾਈ,
ਭਰੀ ਆਵੀਂ ਸੱਖਣੀ।
ਭਰੀ ਆਈ ਸੱਖਣੀ ਜਾਈ।
ਕਿੰਨੀ ਵਾਰਾਂ ਪਾਈ ਦਾ?
ਪੋਤਰਾ ਦਵੇ ਮਹਾਰਾਜ, ਇਦਾਂ ਹੀ
ਚਾਰ ਵਾਰੀ
ਸੱਤ ਵਾਰਾਂ।
ਖੁਸ਼ੀਆਂ ਖੇੜੇ
ਜਾਓ ਤੁਸੀਂ
ਤੱਕ ਹਾਂ,
ਮਨਾਈਏ
ਵੀ।
ਕਿੰਨੇ ਵਾਰੀ ਕੀਤਾ?
ਇੱਧਰ ਨੂੰ ਵੇਖੋ ਦੋਵੇਂ ਜਣੇ।
ਤੇ ਤਰੱਕੀ ਦਾ ਰਾਹ ਛੇਤੀ ਤੋਂ ਛੇਤੀ ਹੋ ਜਾਏ।
ਇੱਥੋਂ ਜਾਣ ਕਰਦੇ ਹਾਂ ਤੇ ਇਧਰਲੇ ਬੰਨੇ ਆ ਸਾਹਮਣੇ ਬਸ ਅੱਗੇ ਬੰਨੇ।
ਭਰੀ ਆਈ ਸੱਖਣੀ ਜਾਈ। ਚੱਲ ਚੱਲ ਚਲੋ ਚਲੋ, ਇੱਕ, ਚਲੋ ਫਿਰ
ਚੱਲ।
ਫੇਰ ਪਾਓ ਥੋੜੇ ਥੋੜੇ ਕਰਕੇ।
ਥੋੜੇ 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 ਥੋੜੇ, ਚਲੋ।
ਨਹੀਂ ਨਹੀਂ, ਭਰੀ ਆਵੀਂ ਸੱਖਣੀ ਜਾਈ।
ਨਹੀਂ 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 ਫਤਿਹ,
ਦੋ, ਭਰੀ ਆਈ ਸੱਖਣੀ ਜਾਈ,
ਇਦਾਂ ਹੀ ਬਣਾਉਣੀ ਜਾਣੀ ਆ, ਇਦਾਂ ਸਿੱਧੀ ਬਣਾਉਣੀ ਆ, ਸਿੱਧੀ ਬਣਾਉਣੀ।
ਭਰੀ ਆਈ ਸੱਖਣੀ ਜਾਈ, ਚਾਰ, ਭਰੀ ਆਈ ਸੱਖਣੀ ਜਾਈ, ਚੱਲ ਫੇਰ ਕਰ ਦੋ ਛੇ ਸੱਤ ਵਾਰੀ।
ਪੰਜ।
ਹੁਣ ਇੱਕ ਵਾਰ ਹੋਰ
ਹਾਂ, ਇੱਕ ਵਾਰੀ ਫੇਰ।
ਚੱਲ।
ਭਰੀ ਆਈ ਸੱਖਣੀ ਜਾਈ, ਚੱਲ ਮੈਂ ਕਹਿਣਾ ਚਲੋ ਜੀ।
ਭਰੀ ਆਈ ਸੱਖਣੀ ਜਾਈ, ਭਰੀ ਆਈ ਸੱਖਣੀ ਜਾਈ, ਭਰੀ ਆਈ ਸੱਖਣੀ ਜਾਈ, ਭਰੀ ਆਵੀਂ ਸੱਖਣੀ ਜਾਈ,
ਭਾਜੀ ਆਵਾਜ਼ ਨਿਕਲਣ ਦੀ।
ਸੁੱਟ ਸੁੱਟੀ ਸੁੱਟੀ, ਮਾੜੇ ਮਾੜੇ ਸੁੱਟੀ, ਦੋ ਦੋ।
ਲੈ ਵੀ ਹੁਣ ਹਰ ਫਤਿਹ ਦੀ ਵਾਰੀ।
ਉਹ ਫੜਾਉਂਦਾ ਜਿਹੜਾ ਤੁਹਾਨੂੰ, ਉਹ ਫੜੀ ਜਾਓ, ਫੜੀ ਜਾਓ, ਉਹਦੇ ਹੱਥ ਚੋਂ ਇੱਧਰ ਸੁੱਟੀ ਜਾਓ। ਹਾਂ, ਫੇਰ ਫੜਨ ਦੋ ਉਹਨੂੰ।
ਭਰੀ ਆਵੀਂ ਸੱਖਣੀ, ਦੋ ਵਾਰੀ ਹੋ ਗਈ।
ਹਾਂ, ਇਹ ਫੇਰ ਫੇਰ ਉਹਨੂੰ ਫੜਨ ਦੋ, ਫੇਰ ਉਹਦੇ ਹੱਥ 'ਚ ਫੜਿਓ। ਚੱਲ ਫੜੋ ਹੁਣ। ਇਹ ਚਲੋ ਜੀ, ਫੇਰ ਉਹਨੂੰ ਫੜਨ ਦੋ, ਫੇਰ ਫੜ, ਫੜਾਉਣ
ਭਰੀ ਆਈ ਸੱਖਣੀ ਜਾਈ।
ਤਿੰਨ ਵਾਰਾਂ ਹੋ ਗਈ।
ਤੇ ਡਿਆ ਵਿਚਾਰਾ। ਚੱਲ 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 ਫੜ, ਚੱਲ ਫੜੋ ਫੜੋ ਫੜੋ, ਚੱਲ ਸੁੱਟ ਦੋ।
ਚਾਰ ਵਾਰਾਂ ਹੋ ਗਈ।
ਭਰੀ ਆਈ ਸੱਖਣੀ ਜਾਈ।
ਇਹ ਮਸਾ ਵਲੌਗ ਵੀ ਬਣਾਉਣਾ।
ਭਰੀ ਆਵੀਂ।
ਟਾਈਮ ਲੱਗੇਗਾ, ਟਾਈਮ ਲੱਗੇਗਾ।
ਹੁਣ ਮੁੱਠੀ ਭਰੀ ਉਹਨੇ ਤੁਹਾਡੇ ਵਾਂਗੂ।
ਹੁਣ ਹੁਣ ਮੁੱਠੀ ਭਰੀ ਆ। ਚਲੋ ਜੀ,
ਇਦਾਂ ਹੀ ਭਰੀ।
ਨਹੀਂ, ਪੰਜ ਵਾਰੀ ਹੋ ਗਈ।
ਓਕੇ।
ਤੰਦਰ
ਇਹਦੇ ਕਰੋ ਗੱਲਾਂ ਬਾਤਾਂ ਸਾਰੇ ਜਣੇ।
ਡਏ ਆਪਾਂ ਹੀ ਬਸ ਡਏ।
ਫਿਰ ਵੀ ਠੀਕ ਵਾ।
ਇਹਨੇ ਵੇਖੋ।
ਇੱਕ ਉਹਦੇ ਤੇ ਇੱਕ ਉਹਦੇ ਤੇ ਚੱਲਣ ਡਿਆ ਉਹਤੇ ਵੇ।
ਚਾੜਤੀ ਵੇਖੀ ਕੀ ਲਾਈਵ।
ਗਲੇਲ ਮਾਰਾਂ, ਗਲੇਲ ਹੈ ਗਲੇਲ।
ਇਹਨਾਂ ਨੇ ਵੀ ਚਾਹ ਪੀ ਲਈ, ਮੈਂ ਰਹਿ ਗਈ।
ਠੋਕ। ਲੈ ਵੀ ਇੱਧਰ ਪੀ ਲਈ ਏ ਚਾਹ ਤੇ ਹੁਣ ਇੱਧਰ ਰੀਲਾਂ ਪੈਣ ਡੀਆਂ ਨੇ। ਸਾਰਾ ਪਰਿਵਾਰ ਬੈਠਾ, ਬੜਾ ਚੰਗਾ ਲੱਗ ਰਿਹਾ ਵਾ ਮਹਾਰਾਜ ਦੀ ਕਿਰਪਾ ਦੇ ਨਾਲ। ਲੈ ਵੀ ਹੁਣ ਆਪਣੀ ਹੋ ਗਈ ਹੈ ਜਾਣ ਦੀ ਤਿਆਰੀ। ਭਾਜੀ ਹੁਣਾਂ ਨੇ ਆਪਣੇ ਘਰ ਨੂੰ ਨਿਕਲ ਜਾਣਾ ਤੇ ਅਸੀਂ ਆਪਣੇ, ਤੇ ਜੱਸੀ ਹੁਣਾਂ ਨੇ ਟਾਂਡੇ ਵਿੰਡੇ ਆਪਣੇ ਘਰ ਨੂੰ ਵੜ ਜਾਣਾ ਆ। ਲੈ ਲੈ, ਕਾਹਦੀ ਜਾਣ ਔਖੀ ਆ? ਉੱਲੂ ਬੈਠਾ ਭਜਾਉਣ ਲੱਗਾ।
ਨਿਸ਼ਾਨਾ ਲਾਉਣਾ ਉਹ ਕੱਚ ਤੇ ਪੂਰਾ ਨਿਸ਼ਾਨਾ ਲਾਉਣਾ ਕਿਸੇ ਦਿਨ, ਰੜਕਦਾ ਵਾ।
ਆ ਕੋਈ ਗੱਲ ਨਹੀਂ, ਉਧਰ ਸ਼ਹਿਰੀ ਸ਼ਹਿਰੀ ਨੇ ਮਗਰੇ ਲਾ ਦੇਣਾ ਨਿਸ਼ਾਨਾ, ਤੇ ਚਿੰਤਾ ਨਾ ਕਰ।
ਨਹੀਂ, ਸ਼ਹਿਰੀ ਨਹੀਂ, ਇਹਨਾਂ ਕਲੋਨੀ ਵਾਲਾ ਡੀਲਰ ਨੇ ਲਾਉਣਾ ਵਾ।
ਆਹੋ। ਚੱਲ ਠੀਕ ਹੈ, ਚਲੋ ਚੱਲ ਗਏ। ਚਲੋ ਚਲੋ, ਬੈਠੋ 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 ਬੈਠੋ।
ਫਿਰ ਬਣਾਉਣੀ
ਲੈ ਆਹ ਕਿੰਨੇ ਖੋਲਤੀ ਆ?
ਆ ਕਿੰਨੇ
ਉਹ ਲੂਵਰ ਲੈ ਕਰ ਗੱਲ, ਕਿੰਨੇ ਲੂਵਰ ਵਿੱਚ।
ਪਾਈ?
ਹਾਂ, ਦਵਾਈ ਲੈਂਦੀ ਆ, ਖਾਓ ਸਾਰੇ ਹੀ ਨੀਵ ਦੀ।
ਕਿਹਦੀ ਆ?
ਤੁਸੀਂ ਕਿੱਥੋਂ ਆਏ?
ਮੈਂ ਇੱਥੇ ਕੋਈ ਦੁਕਾਨ ਤੋਂ ਇਮਲੀ ਲੈਣ।
ਮੂੰਗੀ?
ਇਮਲੀ। ਮੈਂ ਕੜੀ ਬਣਾ ਲੈਂਦੀ ਹਾਂ, ਵੇਸਣ ਵੂਸਣ ਪਿਆ ਕੱਲ੍ਹ ਦਾ, ਪਕੌੜੇ ਪਏ ਆ।
ਅੱਛਾ, ਇਮਲੀ। ਅੱਛਾ ਅੱਛਾ ਅੱਛਾ। ਸਾਰੇ ਜਣੇ ਕਮੈਂਟ ਕਰਕੇ ਦੱਸਿਓ ਤੁਹਾਡੇ ਇੱਧਰ ਗੁੱਡੇ ਉੱਡੇ ਕਿ ਨਹੀਂ ਉੱਡੇ। ਆਪਣੇ ਬਟਾਲੇ ਚਲੋ ਠੀਕ ਰਿਹਾ ਕੰਮ, ਇੰਨਾ ਜ਼ਿਆਦਾ ਵਧੀਆ ਨਹੀਂ, ਠੀਕ ਸੀਗਾ, ਠੀਕ ਠੀਕ ਕਹਿ ਸਕਦੇ ਹਾਂ। ਪਤਾ ਨਹੀਂ ਲੋਹੜੀ ਉਹੋ ਜਿਹੀ ਰਹਿ ਹੀ ਨਹੀਂ ਗਈ, ਲੋਕ ਮਾੜੇ ਮਾੜੇ ਬਾਹਰ ਬੂਰ ਚਲ ਗਏ ਆ ਹੁਣ। ਨਿੱਕੇ ਨਿੱਕੇ ਨਿਆਣੇ ਉਡਾਉਂਦੇ ਬਾਹਰ ਗੁੱਡੀਆਂ ਗਾਡੀਆਂ। ਪਹਿਲਾਂ ਵਾਹਵਾ ਸਿਆਣੇ ਲੋਕ ਉਡਾਉਂਦੇ ਹੁੰਦੇ ਸੀ, ਹੁਣ ਨਹੀਂ ਕੋਈ ਉਡਾਉਂਦਾ, ਬਹੁਤ ਘੱਟ ਗਿਆ ਕੰਮ ਬਹੁਤ ਜ਼ਿਆਦਾ ਅੱਗੇ ਨਾਲੋਂ ਤੇ।